ਨਮਸਕਾਰ, akashvani jalandhar ਤੋਂ ਸਮਾਚਾਰ ਦਰਸ਼ਨ ਦੇ ਇੱਕ ਨਵੇਂ ਅੰਕ ਨਾਲ ਮੈਂ ਚੰਚਲ ਸ਼ਰਮਾ। ਅੱਜ ਦੀ ਇਸ ਕੜੀ ਵਿੱਚ ਤੁਸੀਂ ਸੁਣੋਗੇ ਲੋਕ ਸਭਾ ਚੋਣਾਂ ਸੰਬੰਧੀ ਤਿਆਰੀਆਂ ਸਮੇਤ ਹੋਰਨਾਂ ਵਿਸ਼ਿਆਂ ਤੇ ਅਧਿਕਾਰੀਆਂ ਅਤੇ ਲੋਕਾਂ ਨਾਲ ਕੀਤੀ ਗੱਲਬਾਤ। Punjab ਦੇ ਮੁੱਖ ਚੋਣ ਅਧਿਕਾਰੀ ਸਿਬਨ ਸਿੰਘ ਨੇ ਲੋਕ ਸਭਾ ਚੋਣਾਂ ਦੀਆਂ ਤਿਆਰੀਆਂ ਬਾਰੇ ਜਾਣਕਾਰੀ ਦਿੱਤੀ।
मेरी सारे वोटर्स को रिक्वेस्ट है कि जो हमारे पोलिंग डे है जून 1 को, ये celebrated as the festival of democracy, तो उस दिन आप अपने अपने पोलिंग स्टेशन पे जाके वोट करो और हमारे जो टारगेट है 70 पार का, उसको अचीव करने के लिए आप सबको रिक्वेस्ट है। हमारे सारे इंतजाम मुकम्मल ऑलमोस्ट हो चुके हैं, ईवीएम भी रेडी है, पोलिंग स्टाफ का ट्रेनिंग हो रही है। 18-19 की जो नए वोटर्स हैं उनका भी काफी संख्या बढ़ गया है, उसके लिए भी हमने स्पेशल अरेंजमेंट वगैरह किया है। काफी मॉडल पोलिंग स्टेशन है, पिंक पोलिंग स्टेशन है, यूथ मैनेज पोलिंग स्टेशन है, ग्रीन पोलिंग स्टेशन है। और सिक्योरिटी का हमने एडिशनल हमारे पास पुलिस फोर्स है, उसके अलावा सीएपीएफ का अरेंजमेंट भी है और डिप्लॉयमेंट नॉर्म्स हमने फाइनलाइज किया है, उसी हिसाब से micro observer, webcasting, CAPF, police, सारे जो फोर्स है वो लगेगा और हम 100% peaceful, free and fair election ensure करेंगे।
ਚੋਣਾਂ ਵਿੱਚ ਨੌਜਵਾਨਾਂ ਦੀ ਸ਼ਮੂਲੀਅਤ ਯਕੀਨੀ ਬਣਾਉਣ ਅਤੇ 70 ਪਾਰ ਦੇ ਟੀਚੇ ਨੂੰ ਹਾਸਲ ਕਰਨ ਲਈ ਸਵੀਪ ਗਤੀਵਿਧੀਆਂ ਜ਼ੋਰਾਂ ਤੇ ਨੇ। ਵੱਖੋ ਵੱਖ ਜ਼ਿਲ੍ਹਿਆਂ ਤੋਂ ਨੋਡਲ ਅਫਸਰਾਂ ਨੇ ਜਾਣਕਾਰੀ ਸਾਂਝੀ ਕੀਤੀ। ਆਓ ਸੁਣਦੇ ਹਾਂ।
ਮੈਂ ਨੋਡਲ ਅਫਸਰ ਡਿਸਟ੍ਰਿਕਟ ਸਵੀਪ ਟੀਮ ਮੋਗਾ ਸ਼ੁਭੀ ਹੰਗਰਾ। ਵੱਖ-ਵੱਖ ਐਜੂਕੇਸ਼ਨਲ ਇੰਸਟੀਟਿਊਸ਼ਨਸ ਵਿੱਚ ਜਾ ਕੇ ਯੰਗ ਵੋਟਰਸ ਨੂੰ ਅਪੀਲ ਕੀਤੀ ਗਈ ਹੈ। 2 ਮਈ ਨੂੰ ਪੂਰੇ ਜ਼ਿਲ੍ਹੇ ਦੇ ਸਰਕਾਰੀ ਅਤੇ ਪ੍ਰਾਈਵੇਟ ਸਕੂਲਾਂ ਵਿੱਚ ਪਲੇਜ ਲਈ ਗਈ ਹੈ। ਬੱਚਿਆਂ ਵੱਲੋਂ ਆਪਣੇ ਪਰਿਵਾਰਕ ਮੈਂਬਰਾਂ ਦੇ ਹੱਥੀਂ ਲਿਖੇ 11,000 ਪਲੇਜ ਵੀ ਅਸੀਂ ਰਿਸੀਵ ਕੀਤੇ ਹਨ ਕਿ ਉਹਨਾਂ ਦੇ ਪਰਿਵਾਰਕ ਮੈਂਬਰ ਵੀ 1 ਤਰੀਕ ਨੂੰ ਵੋਟ ਜ਼ਰੂਰ ਪਾਉਣਗੇ। ਨਾਲ ਹੀ ਨਾਲ ਮਹਿਲਾ ਸੈਲਫ ਹੈਲਪ ਗਰੁੱਪਸ ਅਤੇ ਆਂਗਨਵਾੜੀ ਵਰਕਰਸ ਦੇ ਥਰੂ ਵੀ ਇਹ ਮੈਸੇਜ ਸਾਰੇ ਖਾਸ ਤੌਰ ਤੇ ਮਹਿਲਾ ਵੋਟਰ ਵਿੱਚ ਤੇ ਪੇਂਡੂ ਇਲਾਕਿਆਂ ਵਿੱਚ ਦਿੱਤਾ ਜਾ ਰਿਹਾ ਹੈ। ਸਮਾਜ ਦੇ ਹਰ ਵਰਗ, ਚਾਹੇ ਉਹ ਮਜ਼ਦੂਰ ਹਨ, ਚਾਹੇ ਉਹ ਹਾਕਰ ਹਨ, ਉਹਨਾਂ 'ਚ ਜਾ ਕੇ ਵੀ ਚੋਣ ਵਾਲੇ ਦਿਨ ਵੋਟਾਂ ਪਾਉਣ ਦੀ ਮਹੱਤਤਾ ਲਈ ਮੈਸੇਜ ਦਿੱਤਾ ਜਾ ਰਿਹਾ ਹੈ।
ਮੈਂ ਜਸਪਾਲ ਮੋਂਗਾ, ਸੇਵਾ ਮੁਕਤ ਜ਼ਿਲ੍ਹਾ ਸਿੱਖਿਆ ਅਫਸਰ। ਭਾਰਤ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰਿਕ ਦੇਸ਼ ਹੈ ਤੇ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰਿਕ ਦੇਸ਼ ਉਹੀ ਹੋ ਸਕਦਾ ਹੈ ਜਿਸ ਦੇ ਵਿੱਚ ਵੱਧ ਤੋਂ ਵੱਧ ਲੋਕ ਜਿਹੜੇ ਹੈ ਉਹ ਆਪਣੇ ਵੋਟ ਦੇ ਅਧਿਕਾਰ ਦੀ ਵਰਤੋਂ ਕਰਨ। ਇਸ ਲਈ ਇਸ ਵਾਰ ਆਪਾਂ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਹੜੀ ਪ੍ਰਤੀਸ਼ਤ ਹੈ ਉਹਨੂੰ ਵਧਾਉਣਾ ਹੈ ਤੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਵੱਲੋਂ ਬੜੇ ਵਧੀਆ ਪ੍ਰਬੰਧ ਕੀਤੇ ਗਏ ਹੈ। ਕਿਸੇ ਵੀ ਵੋਟਰ ਨੂੰ ਕੋਈ ਵੀ ਪਰੇਸ਼ਾਨੀ ਨਹੀਂ ਆਉਣੀ।
ਫਰੀਦਕੋਟ ਵਿਖੇ ਲੋਕਾਂ ਨੂੰ ਵੋਟ ਪਾਉਣ ਬਾਰੇ ਅਹਿਦ ਦਿਵਾਇਆ ਗਿਆ।
ਇਹ ਪ੍ਰਣ ਕਰਦੇ ਹਾਂ
ਇਹ ਪ੍ਰਣ ਕਰਦੇ ਹਾਂ ਕਿ ਅਸੀਂ ਆਪਣੇ ਦੇਸ਼ ਦੀਆਂ ਲੋਕਤੰਤਰੀ ਪਰੰਪਰਾਵਾਂ ਕਾਇਮ ਰੱਖਾਂਗੇ ਅਤੇ ਸੁਤੰਤਰ, ਨਿਰਪੱਖ ਅਤੇ ਸ਼ਾਂਤਮਈ ਚੋਣਾਂ ਦੇ ਮਾਨ ਬਰਕਰਾਰ ਰੱਖਦੇ ਹੋਏ ਨਿਡਰ ਹੋ ਕੇ ਧਰਮ, ਵਰਗ, ਜਾਤੀ, ਭਾਈਚਾਰੇ, ਭਾਸ਼ਾ ਜਾਂ ਕਿਸੇ ਵੀ
ਕਿ ਅਸੀਂ ਆਪਣੇ ਦੇਸ਼ ਦੀਆਂ ਲੋਕਤੰਤਰੀ ਪਰੰਪਰਾਵਾਂ ਕਾਇਮ ਰੱਖਾਂਗੇ ਅਤੇ ਸੁਤੰਤਰ, ਨਿਰਪੱਖ ਅਤੇ ਸ਼ਾਂਤਮਈ ਚੋਣਾਂ ਦੇ ਮਾਨ ਬਰਕਰਾਰ ਰੱਖਦੇ ਹੋਏ ਨਿਡਰ ਹੋ ਕੇ ਧਰਮ, ਵਰਗ, ਜਾਤੀ, ਭਾਈਚਾਰੇ, ਭਾਸ਼ਾ ਜਾਂ ਕਿਸੇ ਵੀ ਲਾਲਚ ਦੇ ਪ੍ਰਭਾਵ ਤੋਂ ਬਿਨਾਂ
ਲਾਲਚ ਦੇ ਪ੍ਰਭਾਵ ਤੋਂ ਬਿਨਾਂ ਸਾਰੀਆਂ ਚੋਣਾਂ ਵਿੱਚ ਆਪਣੇ
ਸਾਰੀਆਂ ਚੋਣਾਂ ਵਿੱਚ ਆਪਣੇ ਵੋਟ ਦੇ ਹੱਕ ਦੀ ਵਰਤੋਂ ਕਰਾਂਗੇ।
ਵੋਟ ਦੇ ਹੱਕ ਦੀ ਵਰਤੋਂ ਕਰਾਂਗੇ।
ਉਧਰ ਫਾਜ਼ਿਲਕਾ ਵਿਖੇ ਭਾਰਤ ਪਾਕਿਸਤਾਨ ਕੌਮਾਂਤਰੀ ਸਰਹੱਦ ਤੇ ਸੀਮਾ ਸੁਰੱਖਿਆ ਬਲ ਦੀ 52ਵੀਂ ਬਟਾਲੀਅਨ ਦੇ ਜਵਾਨਾਂ ਤੇ ਉਨ੍ਹਾਂ ਦੇ ਪਰਿਵਾਰਾਂ ਨੂੰ ਸਵੀਪ ਗਤੀਵਿਧੀਆਂ ਤਹਿਤ ਵਿਦਿਆਰਥਣਾਂ ਨੇ ਲੋਕ ਨਾਚ ਗਿੱਧੇ ਰਾਹੀਂ ਵੋਟ ਪਾਉਣ ਲਈ ਜਾਗਰੂਕ ਕੀਤਾ। ਅਬੋਹਰ ਦੇ ਨਹਿਰੂ ਪਾਰਕ ਵਿਖੇ ਵੀ ਵਿਦਿਆਰਥੀਆਂ ਨੇ ਗੀਤ ਗਾ ਕੇ ਵੋਟ ਪਾਉਣ ਦਾ ਸੱਦਾ ਦਿੱਤਾ।
ਵੋਟ ਪਾਉਣੀ ਹੈ ਜ਼ਰੂਰੀ, ਇਹ ਹੱਕ ਤੇਰਾ ਏ। ਲੋਕਤੰਤਰ ਦੀ ਸ਼ਕਤੀ, ਇਹ ਮਤ ਤੇਰਾ ਏ। ਵੋਟ ਪਾਉਣੀ ਹੈ ਜ਼ਰੂਰੀ, ਇਹ ਹੱਕ ਤੇਰਾ ਏ। ਲੋਕਤੰਤਰ ਦੀ ਸ਼ਕਤੀ, ਇਹ ਮਤ ਤੇਰਾ ਏ। ਸੰਵਿਧਾਨ ਦਿੱਤਾ ਹੱਕ, ਹੁਣ ਉੱਠ ਨਾ ਤੂੰ ਜੱਟ, ਹੱਥ ਬਟਨ ਤੇ ਰੱਖ ਜਿੱਥੇ ਦਿਲ ਤੇਰਾ ਏ। ਵੋਟ ਪਾਉਣੀ ਹੈ ਜ਼ਰੂਰੀ, ਇਹ ਹੱਕ ਤੇਰਾ ਏ।
ਇਧਰ ਪਠਾਨਕੋਟ ਵਿੱਚ PCT humanity ਸੰਸਥਾ ਦੇ ਸੰਸਥਾਪਕ ਜੋਗਿੰਦਰ ਸਲਾਰੀਆ ਨੇ ਵੋਟ ਪਾਉਣ ਦੀ ਅਪੀਲ ਕੀਤੀ।
ਇੱਕ ਭਾਰਤ ਦਾ ਨਾਗਰਿਕ ਹੋਣ ਦੇ ਨਾਤੇ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਵੋਟ ਜ਼ਰੂਰ ਪਾਓ। ਵੋਟ ਇਹ ਤੁਹਾਨੂੰ 5 ਸਾਲ ਬਾਅਦ ਇੱਕ ਮੌਕਾ ਮਿਲਦਾ ਹੈਗਾ ਕਿ ਕਿਸੇ ਲੀਡਰ ਨੂੰ, ਸੂਝਵਾਨ ਨੂੰ ਤੁਸੀਂ ਜਿਹੜਾ ਉਹ ਵੋਟ ਪਾ ਕੇ ਉਹਨੂੰ ਤੁਸੀਂ ਆਪਣੀ ਕੌਂਸਟੀਚੁਐਂਸੀ ਦੇ ਵਿੱਚ ਤੁਸੀਂ ਆਪਣੇ ਉਹਨਾਂ ਦੇ ਕੋਲੋਂ ਮਸਲੇ ਹੱਲ ਕਰਵਾ ਸਕਦੇ ਹੋ। ਔਰ ਤੁਸੀਂ ਇਹ ਚੀਜ਼ ਨੂੰ ਸੋਚੋ ਕਿ ਦੇਸ਼ ਦੀ ਤਰੱਕੀ, ਖੁਸ਼ਹਾਲੀ ਔਰ ਇਹ ਸੰਵਿਧਾਨ ਦੀ ਜਿਹੜੀ ਖੂਬਸੂਰਤੀ ਹੈ ਤਾਂ ਹੀ ਬਚੇਗੀ।
1 ਜੁਲਾਈ ਤੋਂ ਅਮਲ ਵਿੱਚ ਲਿਆਂਦੇ ਜਾ ਰਹੇ ਤਿੰਨ ਨਵੇਂ ਅਪਰਾਧਕ ਕਾਨੂੰਨਾਂ ਬਾਰੇ ਮੋਗਾ ਦੇ ਐਡਵੋਕੇਟ ਤਜਿੰਦਰ ਸਿੰਘ ਲਾਡੀ ਨੇ ਆਪਣੇ ਵਿਚਾਰ ਸਾਂਝੇ ਕੀਤੇ।
ਜੇ ਗੱਲ ਕਰੀਏ ਇਸ ਨਵੀਂ ਨਿਆਂ ਪ੍ਰਣਾਲੀ ਦੀ, ਜਿਹਦੇ ਵਿੱਚ ਭਾਰਤੀय ਨਿਆਂ ਸੰਹਿਤਾ ਹੈ, ਭਾਰਤੀय ਨਾਗਰਿਕ ਸੁਰੱਖਿਆ ਸੰਹਿਤਾ ਹੈ, ਭਾਰਤੀय ਸਾਕਸ਼ਯ ਅਧਿਨਿਯਮ ਹੈ, ਜੋ ਕਿ ਇੱਕ ਬੜੀ ਅਲੱਗ ਤਰ੍ਹਾਂ ਦੀ ਵਚਨਬੱਧਤਾ ਲੈ ਕੇ ਸਾਹਮਣੇ ਆਇਆ। ਜਦੋਂ ਇਹ ਨਿਆਂ ਪ੍ਰਣਾਲੀ ਅਮਲ ਦੇ ਵਿੱਚ ਆਉਂਦੀ ਹੈ ਤਾਂ ਇਸ ਨੂੰ ਕਿਸ ਤਰੀਕੇ ਨਾਲ ਲਾਗੂ ਕੀਤਾ ਜਾਵੇ? ਜਿਵੇਂ ਕਿ ਆਪਾਂ ਸਭ ਜਾਣਦੇ ਹਾਂ ਕਿ ਕੁਝ ਧਾਰਾਵਾਂ ਦੇ ਵਿੱਚ ਇਹਦੇ ਵਿੱਚ ਕੁਝ ਫੇਰ ਬਦਲ ਕੀਤੇ ਗਏ ਨੇ। ਜਿਹੜੀ ਸਭ ਤੋਂ ਵੱਡੀ ਮੈਂ ਦਿੱਕਤ ਨਹੀਂ ਕਹੂੰਗਾ, ਆਉਣ ਵਾਲੇ ਸਮੇਂ ਦੀ ਇੱਕ ਲੋੜ ਕਹੂੰਗਾ ਕਿ ਸਾਡੇ ਵਰਗ ਦੇ ਇਸ ਨਾਲ ਸੰਬੰਧਿਤ ਸਾਰੇ ਲੋਕਾਂ ਦੇ ਵਿੱਚ, ਜਿਹਦੇ ਵਿੱਚ ਆਮ ਜਨਤਾ, ਵਕੀਲ, ਪੁਲਿਸ ਪ੍ਰਸ਼ਾਸਨ, ਉਹਨਾਂ ਦੇ ਲਈ ਇਸ ਨਵੀਂ ਨਿਆਂ ਪ੍ਰਣਾਲੀ ਨੂੰ ਅਮਲ ਦੇ ਵਿੱਚ ਲੈ ਕੇ ਆਉਣ ਦੇ ਲਈ ਕੁਝ ਨਵੇਂ ਕਦਮ ਲਏ ਜਾਣੇ ਬਹੁਤ ਜ਼ਰੂਰੀ ਹੋ ਜਾਣਗੇ। ਇਹਦੇ ਵਿੱਚ ਇਹ ਜੋੜਿਆ ਜਾਣਾ ਲਾਜ਼ਮੀ ਹੈ ਕਿ ਜੋ ਵੀ ਸਜ਼ਾਵਾਂ ਇਹਦੇ ਵਿੱਚ ਤੈਅ ਕੀਤੀਆਂ ਗਈਆਂ ਹਨ ਜਾਂ ਜੋ ਨਵੇਂ ਇਹਦੇ ਵਿੱਚ ਪੱਖ ਸਾਹਮਣੇ ਰੱਖੇ ਗਏ ਹਨ ਕਿ ਇਸ ਤਰੀਕੇ ਨਾਲ ਨਿਆਂ ਪ੍ਰਣਾਲੀ ਨੂੰ ਅਮਲ ਦੇ ਵਿੱਚ ਲਿਆ ਕੇ ਅਸੀਂ ਨਤੀਜਿਆਂ ਤੱਕ ਪਹੁੰਚਾਂਗੇ, ਉਸ ਤੋਂ ਪਹਿਲਾਂ ਜੋ ਵੀ ਔਂਕੜਾਂ ਆਉਂਦੀਆਂ ਨੇ, ਜੋ ਵੀ ਕੇਸਸ ਆਉਂਦੇ ਨੇ, ਜੋ ਵੀ ਸਾਹਮਣੇ ਪਰੇਸ਼ਾਨੀਆਂ ਆਉਂਦੀਆਂ ਨੇ, ਉਹਨਾਂ ਦੀ ਘੋਖ ਪੜਤਾਲ ਬਹੁਤ ਤਹਿ ਤੱਕ ਕੀਤੀ ਜਾਣੀ ਲਾਜ਼ਮੀ ਹੈ। ਇੱਕ ਵਧੀਆ ਕਦਮ ਹੈ ਕਿ ਹਰੇਕ ਵਰਗ ਨੂੰ ਜਿੰਨੀਆਂ ਜ਼ਿੰਮੇਵਾਰੀਆਂ ਤੇ ਅੱਜ ਉਹ ਕੰਮ ਕਰ ਰਹੇ ਹਨ, ਉਸ ਤੋਂ ਹੋਰ ਵੀ ਉੱਪਰ ਵੱਧ ਕੇ ਜ਼ਿੰਮੇਵਾਰੀਆਂ ਤੇ ਕੰਮ ਕਰਨ ਦੀ ਲੋੜ ਪਵੇਗੀ। ਪਰ ਮੈਂ ਉਹਦੇ ਪੱਖ ਦੇ ਵਿੱਚ ਇੰਨੀ ਕੁ ਗੱਲ ਕਹੂੰਗਾ ਕਿ ਇਹਨੂੰ ਸਮਝਣਾ ਜ਼ਰੂਰੀ ਹੋ ਜਾਏਗਾ, ਸਮਝ ਕੇ ਇਹਨੂੰ ਅਮਲ ਵਿੱਚ ਲਿਆਉਣਾ ਵੀ ਬਹੁਤ ਜ਼ਰੂਰੀ ਹੋ ਜਾਏਗਾ, ਤਾਂ ਜੋ ਇਹਦੀ ਸਹੀ ਵਰਤੋਂ ਹੋ ਸਕੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਪ੍ਰਸ਼ਾਸਨ ਨੂੰ, ਸਾਡੀ ਨਿਆਂ ਪ੍ਰਣਾਲੀ ਨੂੰ ਦੁਬਾਰਾ ਇਹਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਸੋਧ ਕਰਨ ਦੀ ਨੌਬਤ ਨਾ।
Punjab ਦੇ ਮਹਾਨ ਸਾਹਿਤਕਾਰ ਤੇ ਉੱਘੇ ਕਵੀ ਪਦਮ ਸ਼੍ਰੀ ਡਾਕਟਰ ਸੁਰਜੀਤ ਪਾਤਰ ਬੀਤੇ ਦਿਨੀ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ। ਆਪਣੀਆਂ ਕਵਿਤਾਵਾਂ ਰਾਹੀਂ ਡਾਕਟਰ ਪਾਤਰ ਨੇ ਪੰਜਾਬੀ ਭਾਸ਼ਾ ਨੂੰ ਇੱਕ ਨਵਾਂ ਮੁਕਾਮ ਦਿੱਤਾ। akashvani ਜਲੰਧਰ ਦੇ ਵਿਹੜੇ ਹੋਏ ਕਵੀ ਸਮਾਗਮ ਦੌਰਾਨ ਡਾਕਟਰ ਸੁਰਜੀਤ ਪਾਤਰ ਵੱਲੋਂ ਪੇਸ਼ ਰਚਨਾਵਾਂ ਦੇ ਕੁਝ ਅੰਸ਼।
ਮੈਂ ਸੁਣਾਂ ਜੇ ਰਾਤ ਖਾਮੋਸ਼ ਨੂੰ, ਮੇਰੇ ਦਿਲ 'ਚ ਕੋਈ ਦੁਆ ਕਰੇ। ਮੈਂ ਸੁਣਾਂ ਜੇ ਰਾਤ ਖਾਮੋਸ਼ ਨੂੰ, ਮੇਰੇ ਦਿਲ 'ਚ ਕੋਈ ਦੁਆ ਕਰੇ।
ਦੁਆ ਕਰੇ।
ਇਹ ਜ਼ਮੀਨ ਹੋਵੇ ਸੁਰਾਂਗਲੀ, ਇਹ ਦਰਖਤ ਹੋਣ ਹਰੇ ਭਰੇ।
ਹਰੇ ਭਰੇ। ਵਾਹ ਵਾਹ।
ਇਥੋਂ ਕੁੱਲ ਪਰਿੰਦੇ ਹੀ ਉੜ ਗਏ, ਇੱਥੇ ਮੇਘ ਆਉਂਦੇ ਵੀ ਮੁੜ ਗਏ।
ਹੂੰ
ਇੱਥੇ ਕਰਨ ਅੱਜ ਕੱਲ੍ਹ ਬਿਰਖ ਵੀ ਕਿਤੇ ਹੋਰ ਜਾਣ ਦੇ ਮਸ਼ਵਰੇ।
ਹੂੰ। ਵਾਹ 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 ਵਾਹ।
ਨਾ ਤਾਂ ਕੁਰਸੀਆਂ ਨੂੰ, ਨਾ ਤਖਤ ਨੂੰ, ਨਾ ਸਲੀਬ ਸਖਤ ਕੁਰਖਤ ਨੂੰ, ਇਹ ਮਜ਼ਾਕ ਕਰਨ ਦਰਖਤ ਨੂੰ, ਬੜੇ ਸਮਝਦਾਰ ਨੇ ਮਸਖਰੇ।
ਰਖਤ। ਵਾਹ।
ਮੈਂ ਚਲਾ ਕੇ ਤੀਰ ਕਮਾਨ ਚੋਂ, ਰਤ ਸਿਮ ਦੀ ਸੋਚਾਂ ਨਿਸ਼ਾਨ ਚੋਂ, ਤਾਂ ਦੁਆ ਏ ਨਿਕਲੇ ਜ਼ਬਾਨ ਚੋਂ, ਮੇਰਾ ਤੀਰ ਡਿੱਗ ਪਏ ਉਰੇ ਪਰੇ।
ਵਾਹ ਵਾਹ।
ਉਹ ਬਣਾ ਰਹੇ ਨੇ ਇਮਾਰਤਾਂ, ਉਹ ਬਣਾ ਰਹੇ ਨੇ ਇਮਾਰਤਾਂ, ਅਸੀਂ ਲਿਖ ਰਹੇ ਹਾਂ ਇਬਾਰਤਾਂ।
ਹੂੰ। ਆਹਾ।
ਉਹ ਬਣਾ ਰਹੇ ਨੇ ਇਮਾਰਤਾਂ, ਅਸੀਂ ਲਿਖ ਰਹੇ ਹਾਂ ਇਬਾਰਤਾਂ, ਤਾਂ ਜੋ ਪੱਥਰਾਂ ਦੇ ਵਜੂਦ ਵਿੱਚ ਕੋਈ ਆਤਮਾ ਵੀ ਰਿਹਾ ਕਰੇ।
ਇਬਾਰਤਾਂ। ਵਾਹ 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 ਪਾਤਰ।
2 Punjab NCC battalion ਦੇ ਵੱਖ-ਵੱਖ ਵਰਗਾਂ 'ਚ ਵਧੀਆ ਪ੍ਰਦਰਸ਼ਨ ਕਰਨ ਵਾਲੇ ਕੈਡਿਟਾਂ ਦਾ ਬੀਤੇ ਦਿਨੀ jalandhar ਵਿੱਚ ਸਨਮਾਨ ਕੀਤਾ ਗਿਆ। ਇਸ ਸਨਮਾਨ ਤੇ ਇਨ੍ਹਾਂ ਕੈਡਿਟਾਂ ਨੇ ਖੁਸ਼ੀ ਦਾ ਇਜ਼ਹਾਰ ਕੀਤਾ।
मैं sergeant Gudiya Verma, 2 Punjab boys battalion, Lyallpur Khalsa college Jalandhar से हूँ। 11 तारीख को लगभग 11 बजे रामा मंडी रोड हाईवे पर एक एक्सीडेंट हुआ था, जिसमें एक महिला बहुत बुरी तरह से घायल हो गई थी। उसे गंभीर चोट लगी। मैंने उसे नज़दीकी हॉस्पिटल में पहुंचाकर उसे दाखिला करवाया और उनके पेरेंट्स को इन्फॉर्म करते हुए अपना फ़र्ज़ निभाया।
मेरा नाम कैडेट अभिषेक कौशल है, from State Public School Jalandhar. All India थल सेना कैंप लगाया था। ये एक बहुत ही मज़ेदार कैंप है और साथ ही साथ इस कैंप में हमें बहुत कुछ सीखने को भी मिलता है, जैसे कि Unity, discipline, hard work, team work.
मैं Sergeant Shagun from David College Jalandhar All India Thal Sainik Camp लगा कर आया हूँ, जिसमें हमें बहुत कुछ सीखने को मिलता है। हमें यहाँ नए नए बडीज़ मिलते हैं, नए नए हमारी जान पहचान होती है, हम यूनिटी और डिसिप्लिन सीखते हैं।
ਅੱਜ ਦੇ ਪ੍ਰੋਗਰਾਮ 'ਚ ਜ਼ਿਲ੍ਹਿਆਂ ਤੋਂ ਸਹਿਯੋਗ ਰਿਹਾ ਮੁਹਾਲੀ ਤੋਂ ਮਨੋਜ ਖੇਰਤਰ, ਮੋਗਾ ਤੋਂ ਊਸ਼ਾ ਕੌਰ ਜਸ਼ਨ, ਫਰੀਦਕੋਟ ਤੋਂ ਤਰਸੇਮ ਚਾਨਣਾ, ਪਠਾਨਕੋਟ ਤੋਂ ਰਜਨੀਸ਼ ਕੁਮਾਰ, ਮੁਕਤਸਰ ਤੋਂ ਜਸਵਿੰਦਰ ਬਿੱਟਾ ਅਤੇ ਫਾਜ਼ਿਲਕਾ ਤੋਂ ਜਲੇਸ਼ ਕੁਮਾਰ ਠਠਈ। ਇਸ ਦੇ ਨਾਲ ਹੀ ਸਮਾਚਾਰ ਦਰਸ਼ਨ ਦਾ ਇਹ ਅੰਕ ਖਤਮ ਹੁੰਦਾ ਹੈ। ਅਗਲੇ ਅੰਕ ਵਿੱਚ ਕਿਸੇ ਹੋਰ ਵਿਸ਼ੇ ਤੇ ਹੋਵੇਗੀ ਮੁਲਾਕਾਤ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ, ਨਮਸਕਾਰ। ਪੇਸ਼ਕਾਰੀ ਸਹਾਇਕ ਰਾਹੁਲ ਕੁਮਾਰ, ਪੇਸ਼ਕਸ਼ ਸ਼ਿਸ਼ੂ ਸ਼ਰਮਾ ਸ਼ਾਂਤਲ।